ਇਨਸਾਨ ਜਿਹੜਾ ਵੀ ਆਉਂਦਾ ਨਾ, ਕਹਿ ਦਿੰਦਾ, ਬਾਬਾ ਜੀ ਬਹੁਤ ਥਾਂ ਪਿਆਰਾ ਲੱਗਦਾ, ਬਹੁਤ ਸੁੰਦਰ ਸੋਹਣਾ ਥਾਂ ਆ। ਹਾਂ ਬਈ, ਅਸੀਂ ਕਹਿੰਦੇ ਵੀ ਹੁਣ ਸਾਡੇ ਹਾਂ ਬਈ ਮਨ ਦੀ ਆਸ਼ਾ ਪੂਰੀ ਹੋ ਜਾਵੇ। ਹਾਂ ਬਈ, ਸਾਡੇ ਮਨ ਦੀ ਆਸ਼ਾ ਪੂਰੀ ਹੋ ਜਾਵੇ, ਇੱਕ ਵਾਰੀ ਟਾਇਲ ਟੂਲ ਲੱਗ ਜਾਵੇ, ਉਦੋਂ ਵੀ ਸੁੰਦਰ ਸੋਹਣਾ ਕਰ ਦਈਏ ਤਾਂ ਸਾਨੂੰ ਚੈਨ ਆਊਗਾ। ਕਾਹਨੂੰ ਚੈਨ ਆਉਂਦਾ ਉਹਨਾਂ ਚਿਰ ਸਾਨੂੰ। ਗੁੰਮਟ ਬਣ ਜਾਵੇ, ਪੱਥਰ ਲੱਗ ਜਾਵੇ, ਕੋਈ ਇੱਕ ਅੱਧਾ ਕਮਰਾ ਬਣ ਜਾਵੇ, ਚਲੋ ਫੇਰ ਐਂ ਬੈਠਣ ਉੱਠਣ ਨੂੰ ਜਗ੍ਹਾ ਹੈ। ਜੇ ਮੀਂਹ ਕਣੀ ਬੈਠਣ ਉੱਠਣ ਨੂੰ ਜਗ੍ਹਾ ਹੋ ਜਾਵੇ, ਚਾਰ ਰੂਹਾਂ ਬੈਠੀਆਂ ਹੋਣ, ਚਲੋ ਆਪਦਾ ਉੱਥੇ ਹੱਸੀ ਖੇਡੀ ਜਾਣ, ਰੌਣਕ ਮੇਲਾ ਬਣੀ ਜਾਵੇ, ਕੋਈ ਗਾਉਣ ਵਜਾਉਣ ਵਜਾਈ ਜਾਣ, ਕੋਈ ਹੱਸੀ ਖੇਡੀ ਜਾਣ, ਹਾਂ ਬਈ, ਫੇਰ ਰੌਣਕ ਵੱਧਦੀ ਆ। ਤੇ ਮੈਂ ਕਹਿੰਦਾ ਵੀ ਜਿੰਨੀਆਂ ਰੂਹਾਂ ਆਉਣ ਮੈਨੂੰ ਉਨੀ ਸੋਹਲੀ ਚੜ੍ਹਦੀ ਆ। ਮੇਰਾ ਬੜਾ ਮਨ ਖੁਸ਼ ਹੁੰਦਾ, ਜਿਉਂ ਜਿਉਂ ਰੂਹਾਂ ਆਉਂਦੀਆਂ ਨੇ ਜਿਉਂ ਜਿਉਂ ਮਨ ਖੁਸ਼ ਹੁੰਦਾ, ਕਿਉਂ ਮੇਰੇ ਸਾਈਂ ਦੇ ਚਰਨਾਂ 'ਚ ਸੰਗਤਾਂ ਆਉਂਦੀਆਂ ਨੇ, ਸੰਗਤਾਂ ਪਿਆਰ ਨਾਲ ਆਉਂਦੀਆਂ ਨੇ, ਪਿਆਰ ਨਾਲ ਬਹਿੰਦੀਆਂ ਨੇ। ਹੋਣਾ ਵੀ ਐਸਾ ਹੀ ਚਾਹੀਦਾ, ਹੋਣਾ ਵੀ ਐਸਾ ਚਾਹੀਦਾ। ਜੋ ਵੀ ਧਰਮ ਸਥਾਨ ਹੈ ਨਾ, ਉੱਥੇ ਇੱਦਾਂ ਹੀ ਰੌਣਕ ਮੇਲਾ ਹੋਣਾ ਚਾਹੀਦਾ। ਮੈਨੂੰ ਤਾਂ ਜਦ ਦਾ ਮਿੱਤਰਾ ਆਪਾਂ ਇਹਨਾਂ ਚਰਨਾਂ 'ਚ ਲੱਗਿਆ, ਮਨ ਚੌਵੀ ਘੰਟੇ ਇਹਨਾਂ ਨੂੰ ਦੇਖ ਕੇ ਖੁਸ਼ ਰਹਿੰਦਾ। ਮੇਰਾ ਮਨ ਚੌਵੀ ਘੰਟੇ ਖਿੜਿਆ ਰਹਿੰਦਾ, ਜਿਵੇਂ ਗੁਲਾਬ ਦਾ ਫੁੱਲ ਖਿੜਿਆ ਹੁੰਦਾ ਨਾ, ਗੁਲਾਬ ਦੇ ਫੁੱਲ ਵਾਂਗੂ ਖਿੜਿਆ ਰਹਿੰਦਾ। ਅਸੀਂ ਕਹਿੰਦੇ ਹਾਂ ਸ਼ੁਕਰ ਹੈ ਮਾਲਕਾ, ਸ਼ੁਕਰ ਹੈ। ਜਿਉਂ ਜਿਉਂ ਤੇਰਾ ਆਸਣ ਦੇਖਦੇ ਹਾਂ, ਪਾਈਆ ਪਾਈਆ ਖੂਨ ਵੱਧਦਾ ਸਾਡਾ। ਮਾਲਕ ਸਭੀ ਨੂੰ ਰੋਜੀ ਦੇਵੇ, ਸਭ ਦੀਆਂ ਆਸਾਂ ਪੂਰੀਆਂ ਕਰੇ, ਸਭ ਦੀਆਂ ਆਸਾਂ ਪੂਰੀਆਂ ਕਰੇ, ਸਭ ਨੂੰ ਸੁੱਖ ਸ਼ਾਂਤੀ ਬਖਸ਼ੇ। ਜੋ ਵੀ ਦੇਖਦਾ ਉਹੀ ਕਹਿੰਦਾ, ਬਾਬਾ ਆਵਾਂਗੇ ਫੇਰ, ਆਵਾਂਗੇ ਫੇਰ। ਫੇਰ ਤਾਂ ਫੇਰ ਹੀ ਹੁੰਦੀ ਹੈ ਮਿੱਤਰੋ, ਜਿੰਨਾ ਚਿਰ ਹੁਣ ਗੁਜ਼ਾਰਨਾ ਗੁਜ਼ਾਰੋ, ਜਿੰਨਾ ਚਿਰ ਬੇਨਤੀ ਕਰਨੀ ਹੈ ਕਰੋ। ਉਹ ਹੀ ਤੁਹਾਡੀ ਕਬੂਲ ਆ, ਉਹ ਹੀ ਕਬੂਲ ਆ। ਆਉਂਦੇ ਜਾਂਦੇ ਰਹਿਣ, ਇੰਨੇ ਨਾਲ ਹੀ ਬਸ ਰੌਣਕ ਵੱਧਦੀ ਰਹਿੰਦੀ ਆ। ਜਦ ਮਰਜ਼ੀ ਆਓ, ਜਦ ਮਰਜ਼ੀ ਜਾਓ, ਇੱਥੇ ਤਾਂ ਖੁੱਲ੍ਹੇ ਦਰਵਾਜ਼ੇ ਆ। ਹੁਣ ਕੱਲ੍ਹ ਵਾਲੇ ਬੰਦਿਆਂ ਦਾ ਜਾਣ ਨੂੰ ਜੀਅ ਨਹੀਂ ਸੀ ਕਰਦਾ, ਜਿਹੜੇ ਮੁੱਲਾਂਪੁਰੋਂ ਆਏ ਸੀ ਗੱਡੀ 'ਚ ਬੈਠੇ ਆ, ਜਾਣ ਨੂੰ ਜੀਅ ਨਹੀਂ ਸੀ ਕਰਦਾ ਉਹਨਾਂ ਦਾ। ਫਿਰ ਮੈਂ ਦੁਬਾਰਾ ਗਿਆ, ਮੈਂ ਘਰੇ ਬੰਦੇ ਆਏ ਸ਼ਗਨ ਪਾਉਣ, ਮੁੰਡੇ ਨੂੰ ਦੇਖਣ ਨੂੰ। ਮੇਰਾ ਜੀਅ ਕਰਦਾ ਵੀ ਦੋ ਤਿੰਨ ਵਾਰ ਸੁਨੇਹਾ ਵੀ ਆਇਆ ਬਈ ਘਰੇ ਪ੍ਰਾਹੁਣੇ ਆਏ ਆ, ਤੈਨੂੰ ਯਾਦ ਕਰਦੇ ਆ। ਮੇਰਾ ਹੁਣ ਉਹਨਾਂ ਨੂੰ ਛੱਡ ਕੇ ਜਾਣ ਨੂੰ ਜੀਅ ਨਹੀਂ ਸੀ ਕਰਦਾ, ਬਈ ਸੰਗਤ ਆਈ ਬੈਠੀ ਹੈ, ਮੈਂ ਇਹਨਾਂ ਨੂੰ ਛੱਡ ਕੇ ਹੁਣ ਉੱਥੇ ਜਾਵਾਂ। ਐਵੇਂ ਚਲੋ ਉੱਥੇ ਵੀ ਹੈਗੇ ਆ ਨਾ ਜੀ ਬੈਠੇ ਆ, ਉੱਥੇ ਵੀ ਬੈਠੇ ਆ, ਚੱਲ ਇੱਥੇ ਹੁਣ ਮੇਰੇ ਕੋਲੇ ਵੀ ਬੈਠੇ ਆ, ਮੈਂ ਉਹਨਾਂ ਨੂੰ ਨਹੀਂ ਛੱਡ ਕੇ ਜਾ ਸਕਦਾ। ਜਾਣੀ ਮੈਂ ਨਹੀਂ ਫਿਰ ਉਹਨਾਂ ਨੂੰ ਛੱਡ ਕੇ ਗਿਆ। ਸੰਗਤ ਤਾਂ ਚਲੀ ਗਈ ਆ, ਘਰੇ ਰਿਸ਼ਤੇਦਾਰ ਆਏ ਸੀ, ਉਹ ਚਲੇ ਗਿਆ। ਉਦੋਂ ਬਾਅਦ ਫਿਰ ਉਹ ਵੀ ਜਾ ਕੇ ਤਿਆਰੀਆਂ ਕਰ ਲਈਆਂ, ਤਿਆਰੀਆਂ ਕੀਤੀਆਂ। ਫਿਰ ਮੈਂ ਚੱਲ ਭਾਈ ਹੁਣ ਘਰੇ ਗੇੜਾ ਦੇ ਕੇ ਆਉਂਦੇ ਹਾਂ। ਫਿਰ ਗਿਆ ਮੈਂ ਇਹਨਾਂ ਵਾਸਤੇ, ਹਰੀ ਹੋਣਾ ਵਾਸਤੇ, ਆ ਦੋਨਾਂ ਤੇ ਫਿਰ ਮੈਂ ਚਾਹ ਲੈ ਕੇ ਗਿਆ ਬਣਾ ਕੇ। ਹਾਂ ਵੀ, ਪਹਿਲਾਂ ਉਹਨਾਂ ਉਹਨਾਂ ਨੂੰ ਤਿੰਨ ਵਾਰੀ ਮੈਂ ਕਿਹਾ, ਮੈਂ ਬੈਠੋ ਯਾਰ, ਮੈਂ ਚਾਹ ਲਿਆਉਣਾ, ਬਹੁਤ ਟਾਈਮ ਹੋ ਗਿਆ ਤੁਹਾਨੂੰ ਬੈਠਿਆਂ ਨੂੰ, ਮੈਂ ਚਾਹ ਲੈ ਕੇ ਆਉਣਾ। ਨਹੀਂ ਨਹੀਂ ਬਾਪੂ ਜੀ ਬੈਠੋ ਤੁਸੀਂ, ਬਾਪੂ ਜੀ ਬੈਠੋ, ਚਾਹ ਪੀਂਦੇ ਰਹਿੰਦੇ ਹਾਂ, ਰੋਜ਼ ਪੀਂਦੇ ਰਹਿੰਦੇ ਹਾਂ। ਨਹੀਂ ਬਾਪੂ ਜੀ, ਤੁਹਾਡੇ ਨਾਲ ਜੀਅ ਲੱਗਿਆ ਆ, ਮੈਂ ਆਉਣਾ, ਚਾਹ ਲਿਆਵਾਂ। ਨਹੀਂ ਬਾਪੂ ਜੀ, ਤੁਸੀਂ ਬੈਠੋ, ਆ ਰਹਿਣ ਦਿਓ ਚਾਹ ਨੂੰ। ਉਹ ਫਿਰ ਉਦੋਂ ਘੰਟੇ ਕੁ ਮਗਰੋਂ ਕੁੜੀ ਫਿਰ ਵੱਡੀ ਨੂੰ ਉਹ ਚਾਹ ਦਾ ਡੱਬਾ ਚੱਕ ਲਿਆਈ, ਥਰਮੋਸ। ਲੈ ਮਾ ਦੇਖ ਲਓ, ਕਰਮਾਂ 'ਚ ਸੀਗੀ, ਤੁਹਾਡੇ ਭਾਗਾਂ 'ਚ ਆ ਗਈ ਨਾ ਚਾਹ, ਬਿਨਾਂ ਕਹਿਣ ਤੋਂ ਹੀ, ਮੇਰੇ ਜਾਣ ਤੋਂ ਬਿਨਾਂ ਹੀ ਆ ਗਈ ਚਾਹ। ਐਸਾ ਹੋਣਾ ਚਾਹੀਦਾ ਪਰਿਵਾਰ। ਜੇ ਹੁਣ ਦਸ ਮਿੰਟਾਂ ਲੇਟ ਹੋ ਗਿਆ ਤੇ ਕੁੜੀ ਨੂੰ ਦੇ ਲੈ ਚਾਹ ਬਣਾ ਕੇ ਲੈ ਵੀ ਆਈ ਆ, ਗਲਾਸ ਭਾਂਡੇ ਨਾਲ ਲਿਆਈ ਆ, ਲੈ ਪੀਓ ਚਾਹ ਮਾਂ, ਇਹ ਤੁਹਾਡੇ ਕਰਮਾਂ 'ਚ ਸੀਗੀ ਭਾਈ, ਮੈਨੂੰ ਨਹੀਂ ਜਾਣ ਦਿੱਤਾ, ਚਾਹ ਆਪੇ ਆ ਗਈ ਆ। ਚਲੋ ਮਾਲਕ ਕਰੇ ਭਲੀ।